ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਲਕਾਰ ਸਿੰਘ ਲਾਡੀ, ਪਿੰਡ ਸਰਹਾਲੀ ਕਲਾਂ ਤੋਂ ਸਮਾਜ ਸੇਵੀ, ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਸ ਵਾਰ ਪਿੰਡ ਸਰਹਾਲੀ ਕਲਾਂ ਦੀ ਸੰਗਤ ਨੇ, ਸਾਰੀ ਸੰਗਤ ਨੇ ਇਕੱਠਿਆਂ ਹੋ ਕੇ ਮੇਰੇ ਤੇ ਹੱਥ ਰੱਖਿਆ ਵਾ, ਮੈਨੂੰ ਸਰਪੰਚ ਖਿਲਾਰਿਆ ਏ। ਠੀਕ ਹੈ, ਸਾਰੀ ਸੰਗਤ ਚਾਹੁੰਦੀ ਏ ਕਿ ਪਿੰਡ 'ਚ ਅਮਨ ਅਮਾਨ ਦੇ ਨਾਲ ਹੀ ਸਰਪੰਚ ਚੁਣਿਆ ਜਾਵੇ, ਕਿਸੇ ਦਾ ਕੋਈ ਖਰਚ ਨਾ ਹੋਵੇ, ਵੀ ਬਿਨਾਂ ਆਪਣੇ ਖਰਚੇ ਤੋਂ, ਬਿਨਾਂ ਸ਼ਰਾਬਾਂ ਤੋਂ ਸਰਪੰਚ ਚੁਣਿਆ ਜਾਵੇ, ਜੋ ਸਾਡੇ ਪਿੰਡ ਦਾ ਵਿਕਾਸ ਕਰੇ। ਇਸ ਵਾਰ ਸੰਗਤ ਨੇ ਸਾਰੀ ਨੇ ਇਕੱਠੇ ਹੋ ਕੇ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਏ। ਪਰ ਇਸ ਚੀਜ਼ ਤੋਂ ਬੁਖਲਾਹਟ ਦੇ ਵਿੱਚ ਜਿਹੜਾ ਪੁਰਾਣਾ ਐਮਐਲਏ ਸਾਬਕਾ ਹਰਮਿੰਦਰ ਸਿੰਘ ਗਿੱਲ, ਉਹਨੇ ਪਿਛਲੀ ਵਾਰ ਬੜਾ ਧੱਕਾ ਕੀਤਾ ਸੀਗਾ। ਧੱਕਾ ਇਸ ਤਰ੍ਹਾਂ ਕੀਤਾ ਸੀ ਕਿ ਜਿਹੜੇ ਨਾ ਕੋਈ ਆਪਣੇ ਉਹਦੇ ਨੇੜੇ ਦੇ ਲੋਕ ਸੀਗੇ, ਉਹਨਾਂ ਨੂੰ ਸੱਦ ਕੇ ਆਪਣੇ ਘਰੇ ਉਹਨਾਂ ਕੋਲ ਸ਼ਗਨ ਸਕੀਮਾਂ ਲੈ ਕੇ ਅੰਦਰ ਖਾਤੇ ਹੀ ਉਹਨੇ ਸਰੋਪੇ ਪਾ ਦਿੱਤੇ ਸੀਗੇ। ਅਸੀਂ ਬੜਾ ਪ੍ਰਚਾਰ ਕੀਤਾ ਵੀ ਸਾਨੂੰ ਇਲੈਕਸ਼ਨ ਲੜਨ ਦਾ ਮੌਕਾ ਦਿੱਤਾ ਜਾਵੇ, ਜਿਹੜਾ ਜਿੱਤ ਜੂਗਾ ਉਹ ਸਰਪੰਚ, ਜਿਹਨੂੰ ਲੋਕ ਚਾਹਣਗੇ ਉਹ ਸਰਪੰਚ ਬਣੇ। ਪਰ ਇਸ ਬੰਦੇ ਨੇ ਉਸ ਟਾਈਮ ਤੇ ਕਿਸੇ ਦੀ ਨਹੀਂ ਸੁਣੀ। ਅਸੀਂ ਆਪਣੇ ਵਕੀਲ ਵੀ ਨਾਲ ਲੈ ਕੇ ਗਏ ਕਾਗਜ਼ ਦਾਖਲ ਕਰਾਉਣ, ਸਾਡੀ ਵੀਡੀਓਗ੍ਰਾਫੀ ਵੀ ਕੀਤੀਆਂ, ਕੋਰਟ 'ਚ ਵੀ ਗਏ, ਪਰ ਇਹਨਾਂ ਨੇ ਕਿਸੇ ਦੀ ਨਹੀਂ ਸੁਣੀ, ਬਿਨਾਂ ਵਜ੍ਹਾ ਬੇਹੱਦ ਧੱਕਾ ਕੀਤਾ। ਪਰ ਇਸ ਵਾਰ ਜੋ ਹੋ ਰਿਹਾ ਵਾ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ, ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਨੇ ਬੜੇ ਅਮਨ ਅਮਾਨ ਸ਼ਾਂਤੀ ਦੇ ਨਾਲ ਪਿੰਡਾਂ ਦੇ ਵਿੱਚੋਂ ਦੋ ਦੋ ਸੌ, ਪੰਜ ਪੰਜ ਸੌ ਲੋਕ ਬੁਲਾ ਕੇ ਜਾਂ ਸੰਗਤ ਦੀ ਸਾਰੀ ਵਿਊ ਲੈ ਕੇ ਵੀ ਕਿਹਨੂੰ ਸੰਗਤ ਚਾਹੁੰਦੀ ਆ, ਉਹਦੇ ਆਧਾਰ ਤੇ ਸੰਗਤ ਜੋ ਜਿਹਨੂੰ ਚਾਹੁੰਦੀ ਆ ਉਸ ਚੀਜ਼ ਨੂੰ ਰ- ਮੁੱਖ ਰੱਖਦਿਆਂ ਆ ਉਹਨੂੰ ਸਰਪੰਚ ਦਾ ਥਾਪੜਾ ਦਿੱਤਾ ਜਾ ਰਿਹਾ ਵਾ। ਕਿਸੇ ਨਾਲ ਕੋਈ ਧੱਕਾ ਨਹੀਂ ਹੋ ਰਿਹਾ, ਸ਼ਰੇਆਮ ਇਹ ਕੰਮ ਹੋ ਰਿਹਾ ਵਾ। ਇਹਦੇ ਵਿੱਚ ਬੁਖਲਾਹਟ ਦੇ ਵਿੱਚ ਆ ਕੇ ਜਿਹੜਾ ਸਰਦਾਰ ਹਰਮਿੰਦਰ ਸਿੰਘ ਗਿੱਲ ਆ, ਇਹ ਲੋਕਾਂ ਨੂੰ ਬਿਨਾਂ ਵਜ੍ਹਾ ਆਪਣੇ ਗੁੰਝਲ 'ਚ ਫਸਾ ਕੇ ਆਂਦਾ ਵਾ ਕਿ ਆਪਾਂ ਧਰਨੇ ਲਾਈਏ। ਧਰਨੇ ਲਾ ਕੇ ਲੋਕਾਂ ਨੂੰ ਵਿਖਾਉਣਾ ਚਾਹੁੰਦਾ ਵਾ ਕਿ ਮੇਰੀ ਵਾਹ ਵਾਹ ਬਣੇ, ਪਰ ਇਹ ਕੰਮ ਗਲਤ ਵਾ। ਇਸ ਦੀਆਂ ਗੱਲਾਂ 'ਚ ਨਾ ਆਇਆ ਜਾਵੇ। ਕਿਰਪਾ ਕਰਕੇ ਜੋ ਪਿੰਡਾਂ ਦੀ ਸੰਗਤ ਚਾਹੁੰਦੀ ਆ, ਜਿਨ੍ਹਾਂ ਨੂੰ ਸਰਪੰਚ ਬਣਾਉਣਾ ਵਾ, ਉਹਨਾਂ ਨੂੰ ਬਣਾਇਆ ਜਾਵੇ, ਜੋ ਕਿ ਪਹਿਲਾਂ ਜਿਹੜੇ ਕੰਮ ਰੁਕੇ ਆ ਉਹ ਹੋ ਸਕਣ, ਜਿਹੜੇ ਪਿੰਡਾਂ ਦੇ ਕੰਮ ਵਿਕਾਸ ਆ ਉਹ ਆਪਣੇ ਕਰਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰਤਾਪ ਸਿੰਘ ਲਾਡੀ ਬੁਰਜ, ਪਿੰਡ ਬੁਰਜ ਰਾਏਕੇ ਤੋਂ ਸਰਪੰਚੀ ਦਾ ਉਮੀਦਵਾਰ। ਮੈਨੂੰ ਪਿੰਡ ਦੀ ਸਾਰੀ ਸੰਗਤ ਨੇ ਸਰਪੰਚੀ ਲੜਨ ਵਾਸਤੇ ਕਿਹਾ ਤੇ ਮੈਂ ਸਰਪੰਚੀ ਲੜ ਰਿਹਾ ਹਾਂ। ਹੁਣ ਮੈਂ ਗੱਲ ਕਰ ਰਿਹਾ ਸਾਡੇ ਸਾਬਕਾ ਐਮਐਲਏ ਸਰਦਾਰ ਹਰਮਿੰਦਰ ਸਿੰਘ ਗਿੱਲ ਦੀ, ਜੋ ਕਹਿ ਰਹੇ ਨੇ ਕਿ ਕੱਲ੍ਹ ਨੂੰ ਮੈਂ ਧਰਨਾ ਲਾ ਰਿਹਾ ਕਿ ਇਹ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਗਿੱਲ ਸਾਹਿਬ, ਕੋਈ ਧੱਕੇਸ਼ਾਹੀ ਨਹੀਂ ਹੋ ਰਹੀ। ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਵੀ ਤੁਸੀਂ ਕੀ ਕੀਤਾ ਸੀ। ਗਿੱਲ ਸਾਹਿਬ, ਤੁਸੀਂ ਕਿੱਕਰਾਂ ਬੀਜੀਆਂ ਤੁਹਾਨੂੰ ਕੰਡੇ ਹੀ ਲੱਗਣੇ, ਜੇ ਤੁਸੀਂ ਅੰਬ ਬੀਜੇ ਹੁੰਦੇ ਤੁਹਾਨੂੰ ਅੰਬ ਲੱਗਣੇ ਸੀ। ਤੁਸੀਂ ਵੇਖੋ ਕਿਵੇਂ ਧੱਕੇਸ਼ਾਹੀਆਂ ਕੀਤੀਆਂ।
ਕਿਵੇਂ ਤੁਸੀਂ ਪਿੰਡਾਂ ਦੇ ਵਿੱਚ ਤੁਸੀਂ ਲੋਕਾਂ ਦੀ ਆਪਸੀ ਭਾਈਚਾਰੀ ਸਾਂਝ ਖਤਮ ਕੀਤੀ ਲੋਕਾਂ ਦੀ। ਤੁਸੀਂ ਮੰਤਰੀ ਸਾਹਿਬ ਤਾਂ ਲੋਕਾਂ ਦੇ ਨਾਲ ਲ- ਕਹਿ ਰਹੇ ਆ ਕਿ ਆਪਸ ਵਿੱਚ ਭਾਈਚਾਰਾ ਸਾਂਝ ਕਾਇਮ ਰੱਖੋ ਤੇ ਤੁਸੀਂ ਸਹਿਮਤੀ ਨਾਲ ਆਪਣੇ ਪਿੰਡਾਂ ਦੇ ਸਰਪੰਚ ਚੁਣੋ। ਜੇ ਤੁਹਾਡੀ ਨਹੀਂ ਸਹਿਮਤੀ ਬਣਦੀ, ਕੋਈ ਗੱਲ ਨਹੀਂ, ਇਲੈਕਸ਼ਨ ਹੋ ਜੂ ਉੱਥੇ, ਕੋਈ ਗੱਲ ਨਹੀਂ। ਤੁਹਾਨੂੰ ਆਪ ਵੇਖਣਾ ਚਾਹੀਦਾ ਵੀ ਤੁਸੀਂ ਕੀ ਕੀਤਾ। ਤੁਹਾਨੂੰ ਇਸ ਗੱਲ ਦਾ ਹੀ ਪਤਾ ਵਾ ਕਿ ਇੱਕ ਬੁਰਜ ਰਾਇਕੇ ਦੇ ਵਿੱਚ ਇੱਕ ਪੰਚਾਇਤੀ ਇਲੈਕਸ਼- ਇਲੈਕਸ਼ਨ ਦੇ ਵਿੱਚ ਤੁਸੀਂ ਕੀ ਕੀਤਾ ਸੀ। ਪਿੰਡ ਨੂੰ ਜਲਿਆਂ ਵਾਲਾ ਬਾਗ ਬਣਾ ਦੇਣ ਲੱਗੇ ਸੀ ਤੁਸੀਂ ਉਸ ਦਿਨ। ਕਿੰਨੀ ਗੁੰਡਾਗਰਦੀ ਪਿੰਡ ਵਿੱਚ ਕਰਾਈ, ਜਾਲੀ ਵੋਟਾਂ ਪਾਈਆਂ। ਮੈਨੂੰ ਧਮਕੀਆਂ ਖੁਦ ਮਿਲਦੀਆਂ ਰਹੀਆਂ, ਤੈਨੂੰ ਗੋਲੀ ਮਾਰ ਦੇਣੀ ਆ। ਅਸੀਂ ਫਿਰ ਵੀ ਡਟੇ ਰਹੇ ਤੇ ਤੁਹਾਡਾ ਜਾਲੀ ਵੋਟਾਂ ਪਾ ਕੇ ਤੁਸੀਂ ਆਪਣਾ ਸਰਪੰਚ ਜਿਤਾਇਆ ਸੀ ਪਿੰਡ ਦੇ ਵਿੱਚੋਂ। ਹੁਣ ਤੁਸੀਂ ਕਹਿ ਰਹੇ ਜੀ ਕਿ ਸਰਕਾਰ ਧੱਕਾ ਕਰ ਰਹੀ ਆ। ਧੱਕਾ ਕਿੱਥੇ ਕਰ ਰਹੀ ਆ? ਤੁਸੀਂ ਆਪ ਕੀ ਕੀਤਾ ਸੀ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਤੁਸੀਂ ਵੀ ਤੁਸੀਂ ਕੀ ਕੀਤਾ ਸੀ ਤੁਸੀਂ। ਇਹ ਮੰਤਰੀ ਸਾਹਿਬ ਦੇ ਨਾਲ ਦੇ ਕੋਈ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਮੰਤਰੀ ਸਾਹਿਬ ਬਹੁਤ ਵਧੀਆ ਪਿੰਡਾਂ ਦੇ ਵਿੱਚੋਂ ਸਾਰੇ ਲੋਕਾਂ ਦੇ ਸੁਝਾਅ ਲੈ ਰਹੇ ਆ, ਮੋਹਤਬਾਰ ਬੰਦੇ ਬੁਲਾ ਰਹੇ ਆ ਵੀ ਪਿੰਡ ਕਿਹਨੂੰ ਚਾਹੁੰਦਾ ਵਾ, ਸ- ਹਰ ਇੱਕ ਦਾ ਕਰਕੇ ਫਿਰ ਸਹਿਮਤੀ ਕਰ ਰਹੇ ਆ। ਤੁਸੀਂ ਕਹਿ ਰਹੇ ਜੇ ਸਰਕਾਰ ਧੱਕਾ ਕਰ ਰਹੀ ਆ, ਮੰਤਰੀ ਸਾਹਿਬ ਧੱਕਾ ਕਰ ਰਿਹਾ, ਕੋਈ ਧੱਕਾ ਨਹੀਂ ਹੋ ਰਿਹਾ। ਤੁਸੀਂ ਲੋਕਾਂ ਨੂੰ ਨਾ ਲੜਾਓ, ਲੋਕਾਂ ਨੂੰ ਡਾਂਗੋ ਡਾਂਗੀ ਨਾ ਕਰਾਓ, ਪਹਿਲਾਂ ਵਾਲਾ ਮਾਹੌਲ ਨਾ ਕਰੋ। ਜਿੱਦਾਂ ਜਿਵੇਂ ਪਹਿਲਾਂ ਗੋਲੀਆਂ ਚੱਲਦੀਆਂ ਸੀ, ਉਸੇ ਤਰੀਕੇ ਨਾਲ ਦੀ ਗੋਲੀਆਂ ਹਲਕੇ ਚਲਾਉਣ ਚਾਹੁੰਦੇ ਜੇ। ਜਿਵੇਂ ਤੁਹਾਡੀ ਗੁੰਡਾਗਰਦੀ ਪਹਿਲਾਂ ਤੁਹਾਡੀ ਚੱਲਦੀ ਸੀ ਪੱਟੀ ਹਲਕੇ ਦੇ ਵਿੱਚ, ਇਹੋ ਜਿਹੀ ਗੁੰਡਾਗਰਦੀ ਵਾਲੀ ਹੁਣ ਰਹਿ ਵਾਸਤੇ ਕੋਈ ਗੱਲ ਨਹੀਂ ਹੈਗੀ। ਅਮਨ ਸ਼ਾਂਤੀ ਨਾਲ ਲੋਕ ਰਹਿੰਦੇ ਆ ਤੇ ਇਹਨੂੰ ਰਹਿਣ ਦਿਓ ਇਹਨਾਂ ਨੂੰ।
ਦੋਸਤੋ, ਮੈਂ ਪਰਮਜੀਤ ਸਿੰਘ ਚੰਬਲ। ਬੇਨਤੀ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਸ ਤਰ੍ਹਾਂ ਅੱਜ ਮੰਤਰੀ ਸਾਹਿਬ ਪਿੰਡਾਂ ਤੋਂ ਆਪਣੇ ਆਗੂ ਸਾਹਿਬਾਨ ਜਾਂ ਪਿੰਡਾਂ ਦੇ ਮੋਹਤਬਰ ਜਿੰਨੇ ਵੀ ਸਾਰਿਆਂ ਨੂੰ ਉੱਥੇ ਬੁਲਾ ਕੇ ਅਤੇ ਬੜੇ ਸੁਚੱਜੇ ਢੰਗ ਦੇ ਨਾਲ ਸੰਮਤੀਆਂ ਕਰ ਰਹੇ ਨੇ, ਪਿੰਡਾਂ ਵਾਲਿਆਂ ਦੀ ਰਾਏ ਦੇ ਨਾਲ, ਉਹਨਾਂ ਦੀ ਸਲਾਹ ਦੇ ਨਾਲ। ਸੋ ਪੱਟੀ ਤੋਂ ਇੱਕ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ ਨੇ, ਉਹਨਾਂ ਨੇ ਵਾਰ-ਵਾਰ ਇੱਕੋ ਹੀ ਮੁੱਦਾ ਚੁੱਕਿਆ ਕਿ ਧੱਕੇਸ਼ਾਹੀ ਹੋ ਗਈ ਹੈ, ਧੱਕੇਸ਼ਾਹੀ ਹੋ ਗਈ ਹੈ, ਅਸੀਂ ਧਰਨਾ ਲਾਵਾਂਗੇ, ਅਸੀਂ ਐਂ ਕਰਾਂਗੇ, ਅਸੀਂ ਜਿਉਂ ਕਰਾਂਗੇ। ਸੋ ਗਿੱਲ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਤੁਸੀਂ ਆਪਣੇ ਰਾਜ ਦੇ ਵਿੱਚ ਕੀ ਕੀਤਾ ਜੇ? ਪਹਿਲਾਂ ਤੁਸੀਂ ਜਵਾਬ ਦਿਓ। ਤੁਸੀਂ ਜਵਾਬਦੇਹੀ ਹੈ ਇਹ ਗੱਲ ਦੇ? ਲੋਕਾਂ ਨੂੰ ਤੁਸੀਂ ਲੜਾ ਲੜਾ ਕੇ ਚੋਰਾਂ ਵਾਂਗ ਇੱਕ ਜਗ੍ਹਾ ਤੇ ਸੱਦ ਕੇ ਤੁਸੀਂ ਛੇਤੀ ਛੇਤੀ ਉਹ ਸਰੋਪੇ ਪਾ ਕੇ ਆਪਦੇ ਕੋਲੋਂ ਸਰਪੰਚ ਬਣਾ ਦਿੱਤੇ ਜੇ, ਇਹ ਕੋਈ ਨਿਆਂ ਸੀ? ਤੇ ਮੰਤਰੀ ਸਾਹਿਬ ਤੇ ਇੱਥੇ ਪਿੰਡਾਂ ਦੇ ਵਿੱਚੋਂ ਸਾਦੇ ਨੇ, ਸਾਰਾ ਪਿੰਡ ਆਉਂਦਾ ਏ, ਸਹਿਮਤੀ ਦੇ ਨਾਲ ਉੱਥੇ ਆ ਕੇ ਸੰਮਤੀ ਹੁੰਦੀ ਹੈ, ਤੇ ਜੇ ਕਿਸੇ ਪਿੰਡ ਦੇ ਵਿੱਚ ਸੰਮਤੀ ਨਹੀਂ ਹੁੰਦੀ ਤੇ ਉੱਥੇ ਉਹਨਾਂ ਕਿਹਾ ਤੁਸੀਂ ਇਲੈਕਸ਼ਨ ਕਰ ਲਓ, ਕੋਈ ਧੱਕੇਸ਼ਾਹੀ ਨਹੀਂ। ਤੁਸੀਂ ਢੰਡੋਰਾ ਪਿੱਟਿਆ ਕਿ ਅਸੀਂ ਧਰਨਾ ਲਾਵਾਂਗੇ, ਐਂ ਕਰਾਂਗੇ, ਜੋ ਕਰਾਂਗੇ। ਤੁਸੀਂ ਕੀ ਕੀਤਾ ਜੇ? ਆ ਪਿਛਲੀਆਂ ਪੰਚਾਇਤੀ ਚੋਣਾਂ ਛੱਡੋ, ਤੁਸੀਂ ਐਮਸੀ ਚੋਣਾਂ ਵਿੱਚ ਕੀ ਕੀਤਾ? ਪੱਟੀ ਗੁੰਡਾ ਰਾਜ ਤੁਸੀਂ ਬਣਾ ਛੱਡਿਆ, ਗੋਲੀਆਂ ਚੱਲੀਆਂ, ਕਿੰਨਾ ਧੱਕੇਸ਼ਾਹੀ ਕੀਤੀ ਹੈ। ਹੁਣ ਤੁਸੀਂ ਕਹਿੰਦੇ ਧਰਨਾ ਲਾਓਗੇ, ਲਾਓ ਧਰਨਾ। ਇਹ ਗਿੱਲ ਸਾਹਿਬ, ਜਿਹੋ ਜਿਹਾ ਬੀਜਿਆ ਨਾ ਉਹੋ ਜਿਹਾ ਵੱਢਣਾ ਪਊਗਾ।
ਮੈਂ ਅਸ਼ਵਨੀ ਕੁਮਾਰ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ, ਹਲਕਾ ਪੱਟੀ।
ਜੋ ਅੱਜ ਪੰਚਾਇਤੀ ਚੋਣਾਂ ਦਾ ਜਿਹੜਾ ਦੌਰ ਚੱਲ ਰਿਹਾ ਵਾ, ਇਹ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਜੋ ਕੈਬਨਿਟ ਮੰਤਰੀ ਨੇ ਸਾਡੇ, ਉਹ ਪਿੰਡਾਂ ਦੇ ਵਿੱਚੋਂ ਆਗੂਆਂ ਨੂੰ ਬੁਲਾ ਕੇ, ਪਿੰਡ ਨੂੰ ਬੁਲਾ ਕੇ ਜਿਹਨਾਂ ਪਿੰਡਾਂ ਦੀਆਂ ਸਹਿਮਤੀਆਂ ਕਰਾ ਰਹੇ ਨੇ, ਸਰਬਸੰਮਤੀ ਦੇ ਨਾਲ ਜਿਹੜੇ ਪਿੰਡਾਂ ਦੇ ਆਗੂ ਚੁਣ ਰਹੇ ਨੇ। ਔਰ ਸਾਨੂੰ ਸੁਣਨ ਵਿੱਚ ਆਇਆ ਕਿ ਇੱਥੇ ਸਾਡੇ ਪੱਟੀ ਦੇ ਸਾਬਕਾ ਵਿਧਾਇਕ ਸਰਦਾਰ ਹਰਮਿੰਦਰ ਸਿੰਘ ਗਿੱਲ ਜੀ ਇੱਕ ਢੰਡੋਰਾ ਪਿੱਟਣ ਦੇ ਨੇ ਕਿ ਸਾਨੂੰ ਬਲਾਕ ਦੇ ਵਿੱਚੋਂ ਕੋਈ ਸੈਕਟਰੀ ਨਹੀਂ ਮਿਲਦਾ, ਸਾਨੂੰ ਕੋਈ ਉੱਥੇ ਕਾਗਜ਼ ਪੱਤਰ ਨਹੀਂ ਮਿਲਦਾ, ਉਹਦੇ ਸੰਬੰਧ ਵਿੱਚ ਅਸੀਂ ਧਰਨਾ ਲਾਉਣਾ ਵਾ। ਧਰਨਾ ਲਾਓ ਜੀ, ਸਦਕੇ ਲਾਓ ਜੀ, ਇਹ ਸਭ ਤੋਂ ਕੁਛ ਤੁਸੀਂ ਲੋਕਾਂ ਨੂੰ ਸਿਖਾਇਆ ਜੀ। ਇਹ ਗਿੱਲ ਸਾਹਿਬ, ਤੁਹਾਨੂੰ ਹੁਣ ਇਹ ਲੱਗਦਾ ਹੈ ਕਿ ਜਿਹੜਾ ਤਰੀਕਾ ਅਸੀਂ ਵਰਤਿਆ ਸੀ ਉਹ ਤਰੀਕਾ ਹੁਣ ਵਰਤਿਆ ਜਾਣਾ ਵਾ। ਤੁਸੀਂ ਇਸ ਗੱਲ ਤੋਂ ਨਿਸ਼ਚਿਤ ਹੋ ਜਾਓ, ਇੱਥੇ ਪਾਰਦਰਸ਼ੀ ਢੰਗ ਨਾਲ ਚੋਣਾਂ ਹੋਣੀਆਂ ਨੇ। ਜਿਹੜੇ ਪਿੰਡ ਸਰਬਸੰਮਤੀ ਕਰਨਗੇ ਉਹੀ ਸਰਬਸੰਮਤੀ ਨਾਲ ਚੁਣੇ ਜਾਣੇ ਆ, ਬਾਕੀ ਸਾਰੇ ਪਿੰਡਾਂ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਇਲੈਕਸ਼ਨ ਕਰਾਉਣਗੇ।